ਇਹਦੀ ਕਾਲਰ ਵੇਖੋ, ਘੱਟ ਤੋਂ ਘੱਟ ਦੋ ਢਾਈ ਸੂਤਰ ਮੋਟੀ ਆ ਕਾਲਰ। ਲਓ ਜੀ, ਚੈੱਕ ਕਰੋ। ਠੀਕ ਹੈ ਜੀ, ਵੇਖੋਗੇ ਦੋ ਢਾਈ ਸੂਤਰ ਮੋਟੀ ਕਾਲਰ ਦੇ ਵਿੱਚ ਦੀ ਵੀ ਕਿੱਲ ਜਿਹੜਾ ਵਾ ਉਹ ਇਹਨੇ ਕੱਢ ਦਿੱਤਾ ਵਾ। ਸਤਿ ਸ਼੍ਰੀ ਅਕਾਲ ਵੀਰ ਜੀ, ਅੱਜ ਇੱਕ ਹੋਰ ਨਵੀਂ ਵੀਡੀਓ ਦੇ ਨਾਲ ਤੁਹਾਡੇ ਕੋਲੇ ਹਾਜ਼ਰ ਹੋਏ ਹਾਂ। ਜਿਵੇਂ ਤੁਸੀਂ ਵੇਖਦੇ ਰਹਿੰਦੇ ਜੇ ਕਿ ਆਪਾਂ ਇਸ ਚੈਨਲ ਤੇ ਨਵੀਂ ਤੋਂ ਨਵੀਂ ਜਾਣਕਾਰੀ ਵਾਲੀ ਵੀਡੀਓ ਜਿਹੜੀ ਅਪਲੋਡ ਕਰਦੇ ਰਹਿੰਦੇ ਹਾਂ। ਅੱਜ ਤੁਹਾਡੇ ਕੋਲੇ ਜਿਹੜੀ ਵੀਡੀਓ ਲੈ ਕੇ ਆਏ ਹਾਂ, ਇਹ ਹੈਗੀ ਆ ਜੀ ਨੇਲ ਗਨ ਬਾਰੇ। ਤੇ ਅੱਜ ਆਪਾਂ ਇਹਨੂੰ ਗਨ ਨੂੰ ਖੋਲ੍ਹ ਕੇ ਵੀ ਵੇਖਾਂਗੇ ਕਿ ਇਹਦੇ ਵਿੱਚ ਕੀ ਕੀ ਚੀਜ਼ ਵਾ ਤੇ ਕਿਵੇਂ ਖੁੱਲ੍ਹਦੀ ਆ ਤੇ ਕਿਵੇਂ ਫਿੱਟ ਹੁੰਦੀ ਆ। ਠੀਕ ਹੈ ਜੀ, ਤੇ ਕਿਹੜੀਆਂ ਕਿਹੜੀਆਂ ਚੀਜ਼ਾਂ ਜਿਹੜੀਆਂ ਇਹਦੇ ਕਿਹੜੇ ਕਿਹੜੇ ਪਾਰਟ ਵਾ ਜਿਹੜੇ ਆਪਾਂ ਕਿੱਥੋਂ ਕਿੱਥੋਂ ਖੁੱਲ੍ਹ ਸਕਦੀ ਹੈ। ਠੀਕ ਹੈ ਜੀ, ਤੇ ਚਲੋ ਆਪਾਂ ਸਭ ਤੋਂ ਪਹਿਲਾਂ ਤੇ ਆਪਾਂ ਸ਼ੁਰੂ ਕਰਦੇ ਹਾਂ ਇਹਨੂੰ ਖੋਲ੍ਹਣਾ। ਇਹਦੇ ਅੱਗੇ ਇੱਕ ਇਹ ਜਿਹੜੀ ਲੱਗੀ ਹੋਈ ਆ ਨੋਜ਼ਲ ਦੇ ਅੱਗੇ ਇੱਕ ਤੁਸੀਂ ਬੁਸ਼ ਵੇਖ ਸਕਦੇ ਜੇ। ਇਹ ਬੁਸ਼ ਜਿਹੜਾ ਵਾ ਇਹ ਹੁੰਦਾ ਵਾ ਜੀ ਜਿਹੜਾ ਕਿੱਲ ਵਾ ਨਾ ਇਹਦਾ, ਠੀਕ ਹੈ ਜੀ, ਇਹਨੂੰ ਬਿਲਕੁਲ ਵਾਸ਼ਲ ਨੂੰ ਸਹੀ ਰੱਖਣ ਵਾਸਤੇ ਹੁੰਦਾ। ਜੋ ਇਹਦੀ ਵਾਸ਼ਲ ਦੀ ਸ਼ੇਪ ਬਣੀ ਆ ਨਾ, ਇਹ ਤਾਂ ਲਾਈਦਾ ਕਿ ਵਾਸ਼ਲ ਦੀ ਸ਼ੇਪ ਇਵੇਂ ਦੀ ਰਵੇ। ਜੇ ਆਪਾਂ ਨਹੀਂ ਲਾਉਂਦੇ ਤੇ ਵਾਸ਼ਲ ਇੱਥੋਂ ਦੱਬੀ ਜਾਂਦੀ ਆ। ਠੀਕ ਹੈ ਜੀ, ਤੁਸੀਂ ਆਮ ਵੀਡੀਓ ਦੇ ਵਿੱਚ ਵੇਖਿਆ, ਤੁਸੀਂ ਆਪਣੀ ਪਹਿਲੀ ਵੀਡੀਓ ਦੇ ਵਿੱਚ ਵੇਖਿਆ ਹੋਊਗਾ ਜਿਹੜਾ ਆਪਾਂ ਕਿੱਲ ਲਾਇਆ ਸੀਗਾ ਉਹ ਇੱਥੋਂ ਦੱਬਿਆ ਗਿਆ ਸੀਗਾ। ਤੇ ਵੈਸੇ ਇਹ ਜਿਹੜਾ ਆਪਾਂ ਉਹਦੇ ਵਿੱਚ ਇਹ ਬੁਸ਼ ਨਹੀਂ ਸੀ ਲਾਇਆ ਅੱਗੇ ਇਹਦੇ। ਠੀਕ ਹੈ ਜੀ, ਤੇ ਹੁਣ ਆਪਾਂ ਇਹਨੂੰ ਖੋਲ੍ਹਣਾ ਸ਼ੁਰੂ ਕਰਦੇ ਹਾਂ। ਇਹਦਾ ਪਹਿਲਾ ਜਿਹੜਾ ਪਾਰਟ ਵਾ ਉਹ ਇੱਥੋਂ ਖੁੱਲੂਗਾ। ਠੀਕ ਹੈ ਜੀ, ਇਹ ਖੁੱਲ੍ਹ ਗਿਆ। ਇਸ ਤੋਂ ਅੱਗੇ ਜਿਹਦੇ ਵਿੱਚ ਇਹਦਾ ਕਿੱਲ ਪੈਂਦਾ ਵਾ, ਇਹ ਉਹ ਬੁਸ਼ ਆ ਗਿਆ ਇਹਦਾ। ਠੀਕ ਹੈ ਜੀ, ਤੇ ਇਹਨੂੰ ਨਾ ਤੁਸੀਂ ਵੇਖੋ ਧਿਆਨ ਨਾਲ, ਇਹਦੇ ਵਿੱਚ ਚਾਰ ਸਕਰੂ ਲੱਗੇ ਆ। ਇਹ ਜਿਹੜੇ ਚਾਰ ਸਕਰੂ ਆ ਨਾ, ਇਹ ਹੁੰਦੇ ਆ ਜੀ ਜੇ ਆਪਾਂ ਕਿੱਲ ਅੱਧਾ ਕਿੱਲ ਠੋਕਣਾ ਨਾ, ਅੱਧਾ ਕਿੱਲ ਠੋਕਣਾ ਤੇ ਉਹ ਆਪਾਂ ਇਨ ਜਿਹੜੇ ਸਕਰੂ ਆ ਨਾ, ਇਹਨਾਂ ਨੂੰ ਆਪਾਂ ਦੋ ਜਾਂ ਤਿੰਨ ਸਕਰੂ ਖੋਲ੍ਹ ਦੋਗੇ ਤੇ ਤੁਸੀਂ ਕਿੱਲ ਜਿਹੜਾ ਵਾ ਇਹਦੇ ਨਾਲ ਅੱਧਾ ਲੱਗੂਗਾ। ਉਹ ਕਿਉਂ? ਕਿਉਂਕਿ ਇਹਦੇ ਥਾਣੀ ਜਿਹੜਾ ਵਾ ਪ੍ਰੈਸ਼ਰ ਜਿਹੜਾ ਵਾ ਇਹਦਾ ਲੀਕ ਹੋ ਜਾਊਗਾ। ਕਿਉਂਕਿ ਤੁਸੀਂ ਜਿਹੜਾ ਇਹਦਾ ਕਿੱਲ ਵੇਖੋਗੇ ਨਾ, ਆਹ ਵੇਖੋ ਤੁਸੀਂ ਇਹਦਾ ਕਿੱਲ, ਇਹਦੇ ਵਿੱਚ ਬਰੂਦ ਹੁੰਦਾ ਵਾ ਜਿਹਦੇ ਨਾਲ ਇਹ ਕਿੱਲ ਲੱਗਦਾ ਵਾ। ਠੀਕ ਹੈ ਜੀ, ਇਹ ਪ੍ਰੈਸ਼ਰ ਨਾਲ ਹੀ ਕਿੱਲ ਲੱਗਦਾ ਵਾ, ਬਰੂਦ ਬਰੂਦ ਗੋਲੀ ਵਾਂਗੂ ਇਹ ਕਿੱਲ ਜਿਹੜਾ ਵਾ ਉਹ ਚੱਲਦਾ ਵਾ। ਠੀਕ ਹੈ ਜੀ, ਫਿਰ ਉਹਦੇ ਨਾਲ ਪ੍ਰੈਸ਼ਰ ਦੇ ਨਾਲ ਹੀ ਇਹ ਕਿੱਲ ਲੱਗਦਾ ਵਾ। ਤੇ ਜਦੋਂ ਆਪਾਂ ਇੱਥੋਂ ਦੋ ਸਕਰੂ ਇਹਦੇ ਖੋਲ ਦਾਂਗੇ ਨਾ, ਜਾਂ ਤਿੰਨ ਸਕਰੂ ਖੋਲ ਦਾਂਗੇ, ਤੇ ਇਹਦਾ ਪ੍ਰੈਸ਼ਰ ਜਿਹੜਾ ਵਾ ਲੀਕ ਹੋ ਜਾਊਗਾ ਥੋੜਾ ਜਿਹਾ ਇੱਧਰ ਦੀ, ਤੇ ਉਹਦੇ ਨਾਲ ਕਿੱਲ ਜਿਹੜਾ ਵਾ ਅੱਧਾ ਲੱਗੂਗਾ। ਠੀਕ ਹੈ ਜੀ। ਤੇ ਉਸ ਤੋਂ ਬਾਅਦ ਜਿਵੇਂ ਆਪਾਂ ਇਹ ਦੋ ਚੀਜ਼ਾਂ ਇਹਦੀਆਂ ਖੋਲ ਦਿੱਤੀਆਂ ਵਾ, ਠੀਕ ਹੈ ਜੀ। ਹੁਣ ਆਪਾਂ ਇਹਨੂੰ ਇਹਨੂੰ ਆਪਾਂ ਇੱਥੋਂ ਖੋਲਣਾ ਵਾ, ਠੀਕ ਹੈ ਜੀ, ਐਸ ਬੁਸ਼ ਲਾਗੋਂ ਇਹਨੂੰ ਇੱਥੋਂ ਫੜ ਕੇ ਤੇ ਇੰਜ ਜਦੋਂ ਖੋਲੋਗੇ ਤੇ ਇੱਥੋਂ ਖੁੱਲ ਜੂਗੀ। ਠੀਕ ਹੈ ਜੀ। ਇਹ ਹੈ ਜੀ ਇਹਦੇ ਵਿੱਚ ਸਪਰਿੰਗ, ਤੇ ਇਹਦੇ ਵਿੱਚ ਵੀ ਤੁਸੀਂ ਧਿਆਨ ਨਾਲ ਵੇਖੋ ਕਿ ਇਹਦੇ ਵਿੱਚ ਵੀ ਇੱਕ ਪਿੰਨ ਲੱਗੀ ਹੋਈ ਆ। ਠੀਕ ਹੈ ਜੀ, ਇਹਦੇ ਅੰਦਰ ਪਿੰਨ ਲੱਗੀ ਹੋਈ ਇੱਕ ਨਿੱਕੀ ਜੀ। ਤੇ ਉਸ ਤੋਂ ਬਾਅਦ ਤੁਸੀਂ ਇਹਨੂੰ ਕੱਢ ਲੈਣਾ ਬੁਸ਼ ਨੂੰ। ਫਿਰ ਆਪਾਂ ਇਹਨੂੰ ਹਲਕਾ ਜਿਹਾ ਨੱਪਾਂਗੇ ਨਾ ਇੰਝ ਹਲਕਾ ਜਿਹਾ, ਤੇ ਆਹ ਪਿੰਨ ਨਿਕਲ ਗਈ ਇੱਕ ਹੋਰ ਇਹਦੀ। ਇਹ ਜਿਹੜਾ ਪਲਾਸਟਿਕ ਦਾ ਕੈਪ ਆ ਇਹ ਵੱਖਰਾ ਹੋ ਜਾਊਗਾ ਇਹਦੇ ਨਾਲੋਂ। ਇਹਦੇ ਵਿੱਚ ਕੁਛ ਨਹੀਂ ਗਾ ਹੋਰ, ਤੁਸੀਂ ਵੇਖੋ ਇਹਦੇ ਵਿੱਚ ਸਿਰਫ ਇਹ ਇੱਕ ਪਲਾਸਟਿਕ ਦਾ ਕਵਰ ਸੀਗਾ। ਉਸ ਤੋਂ ਬਾਅਦ ਇਹਨੂੰ ਤੁਸੀਂ ਅੱਗੇ ਨੂੰ ਕਰਨਾ ਤੇ ਇੱਥੋਂ ਇਹਨੂੰ ਨੱਪ ਕੇ ਨਾ ਇਹਨੇ ਇਹਦੇ ਵਿੱਚੋਂ ਨਿਕਲ ਜਾਣਾ ਅੱਗੇ। ਲਓ ਜੀ, ਇਹ ਵੀ ਨਿਕਲ ਗਈ। ਇਹ ਪਾਰਟ ਜਿਹੜਾ ਵਾ ਇਹ ਵੱਖਰਾ ਹੋ ਗਿਆ ਇਹਦੇ ਨਾਲੋਂ। ਠੀਕ ਹੈ ਜੀ, ਸਪਰਿੰਗ ਤੇ ਇਹ ਵਾਲਾ ਇੱਕ ਇਹਦਾ ਹਿੱਸਾ ਵੱਖਰਾ ਹੋ ਗਿਆ। ਉਸ ਤੋਂ ਬਾਅਦ ਆਪਾਂ ਇਹ ਵਾਲਾ ਜਿਹੜਾ ਵਾ ਇਹਨੂੰ ਨੱਪਣਾ ਆਪਾਂ। ਇਹਦੇ ਥੱਲੇ ਨਾ ਇੱਕ ਸਪਰਿੰਗ ਵਾ, ਇਹਨੂੰ ਨੱਪ ਕੇ ਇਸ ਸਪਰਿੰਗ ਨੂੰ ਸਹਿਜੇ ਜਿਹੇ ਇਹਨੂੰ ਬਾਹਰ ਖਿੱਚਣਾ ਤਾਂ ਕਿ, ਤੇ ਇਹਨੂੰ ਧਿਆਨ ਨਾਲ ਖੋਲ੍ਹਣਾ ਵਾ ਜਦੋਂ ਖੋਲ੍ਹਣਾ ਵਾ, ਕਿਉਂਕਿ ਇਹ ਜਿਹੜਾ ਸਪਰਿੰਗ ਵਾ ਨਾ ਇਹ ਉੱਡ ਸਕਦਾ ਵਾ ਤੇ ਇਹ ਗਵਾਚ ਵੀ ਸਕਦਾ ਨਿਕਲ ਕੇ। ਠੀਕ ਹੈ ਜੀ। ਇਹਨੂੰ ਇੱਥੇ ਅੱਧਾ ਕੁ ਖੋਲ੍ਹ ਕੇ ਇਹਨੂੰ ਇੰਝ ਨੱਪ ਲੈਣਾ। ਠੀਕ ਹੈ ਜੀ। ਇਹ ਨਿਕਲ ਗਿਆ ਬਾਹਰ ਸਪਰਿੰਗ। ਉਸ ਤੋਂ ਬਾਅਦ ਤੁਸੀਂ ਵੇਖੋ ਇਹਦੇ ਵਿੱਚ ਇੱਕ ਇਹ ਵਾਲੀ ਪਿੰਨ ਵਾ, ਇਹ ਪਿੰਨ ਇੱਥੋਂ ਬਾਹਰ ਨਿਕਲ ਆਉਣੀ ਆ। ਤੇ ਇਹਦਾ ਜਿੰਨਾ ਵੀ ਸਮਾਨ ਸਪੇਅਰ ਪਾਰਟ ਵਾ ਨਾ ਇਹਦਾ, ਤੇ ਇਹਦੇ ਨਾਲ ਤੁਹਾਨੂੰ ਆਹ ਵੇਖੋ ਸਪੇਅਰ ਪਾਰਟ ਇਹਦਾ ਮਿਲ ਜੂਗਾ। ਆਹ ਵੇਖੋ, ਇਹ ਸਾਰੀਆਂ ਚੀਜ਼ਾਂ ਜਿਹੜੀਆਂ ਵਾ ਤੁਹਾਨੂੰ ਨਾਲ ਵੱਧ ਮਿਲ ਜਾਣਗੀਆਂ। ਆਹ ਵੇਖੋ ਇਹਦੀਆਂ ਪਿੰਨਾਂ ਜਿਹੜੀਆਂ ਵਾ ਜਾਂ ਹੋਰ ਚੀਜ਼ਾਂ ਸਾਰੀਆਂ ਇਹਦੀਆਂ ਨਾਲ ਮਿਲਣਗੀਆਂ ਤੁਹਾਨੂੰ। ਤੇ ਇਹ ਇਹਦਾ ਸਾਰਾ ਸਪੇਅਰ ਪਾਰਟ ਹੋ ਗਿਆ ਜੀ। ਵੇਖੋ ਇਹ ਸਾਰੀ ਖੁੱਲ ਚੁੱਕੀ ਆ ਹੁਣ। ਇਹ ਇਹਦਾ ਸਮਾਨ ਆ ਜੀ। ਲਓ ਜੀ, ਆਹ ਸਾਰੇ ਇਹਦੇ ਪਾਰਟ ਵਾ। ਠੀਕ ਹੈ ਜੀ। ਹੁਣ ਆਪਾਂ ਇਹਨੂੰ ਫਿਟਿੰਗ ਕਿਵੇਂ ਕਰਨੀ ਆ, ਵੇਖੋ ਸਾਰਾ ਅੱਡੋ ਅੱਡ ਹੋ ਗਿਆ ਸਮਾਨ ਇਹਦਾ। ਹੁਣ ਆਪਾਂ ਫਿਟਿੰਗ ਕਰਨੀ ਕਿੱਥੋਂ ਸ਼ੁਰੂ ਕਰਨੀ ਆ ਉਹ ਤੁਹਾਨੂੰ ਦੱਸਦੇ ਆ।
ਸਭ ਤੋਂ ਪਹਿਲਾਂ ਆਪਾਂ ਇਹਦੀ ਇਸ ਪਿੰਨ ਤੋਂ ਸ਼ੁਰੂਆਤ ਕਰਨੀ ਹੈ ਇਹਦੀ ਫਿਟਿੰਗ ਕਰਨ ਦੀ। ਇਸ ਪਿੰਨ ਨੂੰ ਆਪਾਂ ਇਹਦੇ ਵਿੱਚ ਪਾਉਣਾ ਵਾ, ਆ ਵੇਖੋ, ਇਹਦੇ ਵਿੱਚ ਪਾ ਕੇ ਤੇ ਇਹਦੇ ਇਹ ਨਾ ਇੱਕ ਨਿੱਕੀ ਜਿਹੀ ਪਿੰਨ ਨਾਲ ਹੀ ਅਟੈਚ ਹੁੰਦੀ ਆ। ਵੇਖੋ, ਇੱਕ ਛੋਟਾ ਜਿਹਾ ਇਹਦੇ ਵਿੱਚ ਦਿੱਤਾ ਹੋਇਆ ਵਾ ਪਾਰਟ, ਇਹਦੇ ਨਾਲ ਇਹਦੇ ਨਾਲ ਇਹਨੇ ਅਟੈਚ ਹੋ ਜਾਣਾ। ਤੁਸੀਂ ਆ ਵੇਖੋ ਕਿ ਇਹਦੇ ਵਿੱਚ ਵੀ ਹੋਲ ਹੈਗਾ ਵਾ। ਇਹਨੂੰ ਇੱਥੇ ਇੰਜ ਕਰਕੇ ਸਿੱਧਾ ਕਰਕੇ ਇਹਨੂੰ ਫਿੱਟ ਕਰ ਦੇਣਾ। ਠੀਕ ਹੈ ਜੀ। ਲਓ ਜੀ, ਫਿੱਟ ਹੋ ਗਈ। ਉਸ ਤੋਂ ਬਾਅਦ ਇਸ ਪਾਰਟ ਨੂੰ ਇਹਦੇ ਵਿੱਚ ਫਿੱਟ ਕਰਨਾ।
ਫਾਇਰਿੰਗ ਪਿੰਨ ਜਿਹੜੀ ਹੈ ਇਹਨੂੰ ਇਹਦੇ ਵਿੱਚ ਫਿੱਟ ਕਰ ਦੇਣਾ, ਠੀਕ ਹੈ ਜੀ। ਇਹਨੂੰ ਫਾਇਰਿੰਗ ਪਿੰਨ ਕਹਿੰਦੇ ਆ। ਇਹਨੂੰ ਆਪਾਂ ਇੱਕ ਛੋਟੇ ਜਿਹੇ ਸਪਰਿੰਗ ਤੇ ਇੱਕ ਗੋਲੀ ਜਿਹੀ ਜਿਹੜੀ ਆ ਨਾ, ਉਹਦੇ ਮਦਦ ਦੇ ਨਾਲ ਇਹਨੂੰ ਫਿੱਟ ਹੋਣਾ ਵਾ ਇਹਨੇ। ਤੇ ਇਹਨੂੰ ਥੋੜ੍ਹਾ ਜਿਹਾ ਧਿਆਨ ਨਾਲ ਪਾਉਣਾ ਪੈਂਦਾ ਵਾ, ਕਿਉਂਕਿ ਕਈ ਵਾਰ ਜਿਹੜੀ ਇਹ ਗੋਲੀ ਜਾਂ ਸਪਰਿੰਗ ਇਹ ਉੱਡ ਵੀ ਸਕਦਾ। ਇਹਨੂੰ ਤੁਸੀਂ ਧਿਆਨ ਨਾਲ ਪਾਉਣਾ, ਠੀਕ ਹੈ ਜੀ। ਤੇ ਬਾਕੀ ਜੇ ਤੁਹਾਨੂੰ ਇਹ ਗੰਨ ਦੇ ਨਾਲ ਇੱਕ ਇੱਕ ਫ੍ਰੀ ਮਿਲ ਵੀ ਜਾਂਦਾ ਉਹ ਪਾਰਟ, ਜੇ ਤੁਸੀਂ ਗੰਨ ਖਰੀਦਦੇ ਜੇ ਤੇ। ਤੇ ਉਸ ਤੋਂ ਬਾਅਦ ਜਿਹੜੀ ਤੁਸੀਂ ਅੱਗੇ ਪਿੰਨ ਵੇਖ ਰਹੇ ਜੇ ਨਾ, ਇਸੇ ਦੀ ਮਦਦ ਦੇ ਨਾਲ, ਫਾਇਰਿੰਗ ਪਿੰਨ ਦੀ ਮਦਦ ਦੇ ਨਾਲ ਹੀ ਜਿਹੜਾ ਵਾ ਇਹ ਕਿੱਲ ਲੱਗਦਾ ਇਹਦੇ ਵਿੱਚ, ਠੀਕ ਹੈ ਜੀ। ਤੇ ਹੁਣ ਆਪਾਂ ਇਹਨੂੰ ਹੀਟ ਸਿੰਕ ਜਿਹੜਾ ਵਾ ਇਹਦੇ ਵਿੱਚ ਫਿੱਟ ਕਰਨਾ। ਇਹਨੂੰ ਹੀਟ ਸਿੰਕ, ਯਾਨੀ ਕਿ ਇਹ ਜਿਹੜਾ ਪਾਰਟ ਵਾ ਇਹਨੂੰ ਹੀਟ ਸਿੰਕ ਕਹਿੰਦੇ ਆ, ਜਿਹੜਾ ਆਪਾਂ ਜਿਹਦੇ ਵਿੱਚ ਹੁਣ ਇਹ ਫਾਇਰਿੰਗ ਪਿੰਨ ਪਾ ਦਿੱਤੀ ਹੈ, ਠੀਕ ਹੈ ਜੀ। ਇਹਨੂੰ ਹੀਟ ਸਿੰਕ ਕਹਿੰਦੇ ਆ। ਉਸ ਤੋਂ ਬਾਅਦ ਜਿਹੜਾ ਇਹਦੇ ਪਿੱਛੇ ਸਪਰਿੰਗ ਲੱਗਾ ਹੋਇਆ ਨਾ, ਇਹਨੂੰ ਕਹਿੰਦੇ ਆ ਜੀ ਰਿਟਰਨ ਸਪਰਿੰਗ, ਠੀਕ ਹੈ ਜੀ। ਜਦੋਂ ਆਪਾਂ ਇਹਦੇ ਵਿੱਚੋਂ ਨੋਜ਼ਲ ਦੇ ਵਿੱਚੋਂ ਸਿੱਕਾ ਕੱਢਣਾ ਹੁੰਦਾ ਨਾ, ਉਹਦੀ ਮਦਦ ਦੇ ਨਾਲ ਸਪਰਿੰਗ ਜਿਹੜਾ ਵਾ ਉਹ ਇਹ ਆਪਣੀ ਇਹਦੀ ਬਹੁਤ ਮਦਦ ਕਰਦਾ ਵਾ ਸਿੱਕਾ ਵਿੱਚੋਂ ਕੱਢਣ ਦੇ ਵਿੱਚ। ਉਸ ਤੋਂ ਬਾਅਦ ਆਪਾਂ ਇਹਦੇ ਉੱਤੇ ਕੈਪ ਪਾਉਣਾ ਜੀ ਇਹ ਵਾਲਾ, ਠੀਕ ਹੈ ਜੀ। ਤੇ ਕੈਪ ਦੇ ਵਿੱਚ ਵੀ ਪ੍ਰੋਪਰ ਜਗ੍ਹਾ ਦਿੱਤੀ ਹੋਈ ਆ, ਤੁਸੀਂ ਵੇਖ ਸਕਦੇ ਜੀ। ਤੇ ਕੈਪ ਦੇ ਵਿੱਚ ਝਰੀ ਬਣੀ ਹੋਈ ਆ, ਫਿਟਿੰਗ ਇਹਦੀ ਜਿਹੜੀ ਆ ਪੂਰੀ ਪ੍ਰੋਪਰ ਵਧੀਆ ਆਊਗੀ ਫਿਟਿੰਗ। ਤੁਸੀਂ ਇਹਨੂੰ ਥੋੜ੍ਹਾ ਜਿਹਾ ਦੱਬ ਕੇ ਤੇ ਇਹਦੇ ਵਿੱਚ ਇੱਕ ਪਿੰਨ ਪਾ ਦੇਣੀ ਆ, ਠੀਕ ਹੈ ਜੀ। ਜਦੋਂ ਇਹ ਪਿੰਨ ਪੈ ਗਈ ਤੇ ਉਸ ਤੋਂ ਬਾਅਦ ਇਸ ਦੇ ਉੱਤੇ ਇੱਕ ਕੈਪ ਹੋਰ ਪੈਣਾ ਵਾ, ਉਹਨੂੰ ਕਹਿੰਦੇ ਆ ਜੀ ਰੋਟੇਟਿੰਗ ਹਾਊਸਿੰਗ, ਠੀਕ ਹੈ ਜੀ। ਇਹ ਪੈ ਗਿਆ ਜੀ, ਇਹਦੇ ਵਿੱਚ ਪਿੰਨ ਪੈ ਗਈ। ਹੁਣ ਇਹਦੇ ਵਿੱਚ ਜਿਹੜਾ ਆਪਾਂ ਇਹ ਕੈਪ ਪਾ ਦੇਣਾ, ਇਹਨੂੰ ਕਹਿੰਦੇ ਆ ਜੀ ਰੋਟੇਟਿੰਗ ਹਾਊਸ, ਠੀਕ ਹੈ ਜੀ, ਰੋਟੇਟਿੰਗ ਹਾਊਸਿੰਗ, ਠੀਕ ਹੈ ਜੀ, ਓਕੇ ਹੋ ਗਿਆ। ਉਸ ਤੋਂ ਬਾਅਦ ਇਹਦੇ ਵਿੱਚ ਸਪਰਿੰਗ ਪਾ ਕੇ ਇਹਦਾ ਪਿਛਲਾ ਜਿਹੜਾ ਹਿੱਸਾ ਵਾ ਉਹ ਫਿੱਟ ਕਰ ਦੇਣਾ ਵਾ।
ਇਹ ਫਿਟਿੰਗ ਹੋਣ ਤੋਂ ਬਾਅਦ ਹੁਣ ਆਪਾਂ ਚੱਲਦੇ ਹਾਂ ਜੀ ਅਗਲੀ ਨੋਜ਼ਲ ਜਿਹੜੀ ਆ, ਜਿਹਨੂੰ ਸਾਇਲੈਂਸਰ ਕਹਿ ਦਿੰਦੇ ਆ। ਤੇ ਤੁਸੀਂ ਵੇਖ ਸਕਦੇ ਜੇ ਕਿ ਸਾਇਲੈਂਸਰ ਦੇ ਵਿੱਚੋਂ ਆਪਾਂ ਦੋ ਜਿਹੜੇ ਆ ਉਹ ਐਲਕੀ ਬੋਲਟ ਜਿਹੜੇ ਆ ਉਹ ਖੋਲ੍ਹੇ ਹੋਏ ਆ। ਉਹ ਤਾਂ ਕਰਕੇ ਖੋਲ੍ਹੇ ਹੋਏ ਆ ਕਿਉਂਕਿ ਇਹਨਾਂ ਦੇ ਵਿੱਚ ਦੀ ਜਿਹੜੀ ਆ ਇਹਦੀ ਹਵਾ ਨਿਕਲ ਜਾਵੇ, ਤਾਂ ਕਿ ਕਿੱਲ ਜਿਹੜਾ ਵਾ ਅੱਧਾ ਲੱਗੇ। ਜਦੋਂ ਆਪਾਂ ਅੱਧਾ ਕਿੱਲ ਲਾਉਣਾ ਨਾ, ਉਹਦੇ ਵਾਸਤੇ ਆਪਾਂ ਨੂੰ ਇਹਨਾਂ ਨੂੰ ਦੋ ਜਿਹੜੇ ਆ ਇਹਦੇ ਕਿੱਲ ਆਪਾਂ ਐਲਕੀ ਬੋਲਟ ਵਾ ਉਹ ਖੋਲ੍ਹ ਦੇਣੇ ਆ, ਉਹਦੇ ਨਾਲ ਅੱਧਾ ਕਿੱਲ ਬਾਹਰ ਰਹਿ ਜਾਊਗਾ। ਉਸ ਤੋਂ ਬਾਅਦ ਆ ਗਿਆ ਸਾਊਂਡ ਰੂਫ ਕਵਰ, ਇਹ ਪਾ ਕੇ ਆਪਾਂ ਤੇ ਆਪਣੀ ਹੋ ਗਈ ਜੀ ਗਨ ਫਿੱਟ।